ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਕੋਲ ਨਾ ਵੀਡੀਓ ਪਈ ਸੀ ਪੁਰਾਣੀ ਨਗਰ ਕੀਰਤਨ ਦੀ, ਤੇ ਆਪਾਂ ਹੁਣ ਸੋਚਿਆ ਵੀ ਇਹਨੂੰ ਅਪਲੋਡ ਕੀਤਾ ਜਾਵੇ। ਆਹ ਵੇਖੋ, ਨਗਰ ਕੀਰਤਨ ਨਾਲ ਦੇ ਪਿੰਡ ਤੋਂ ਸਾਡੇ ਆਇਆ ਸੀ। ਆਹ ਵੇਖੋ, ਫੁੱਲਾਂ ਵਾਲੀ ਪਾਲਕੀ 'ਚ ਸਤਿਗੁਰੂ ਆਏ ਨੇ। ਆਹ ਵੇਖੋ, ਪੰਜ ਪਿਆਰੇ ਕਿੰਨੇ ਕੁ ਸੋਹਣੇ। ਤਿਆਰੀ ਆ ਜੀ ਨਗਰ ਕੀਰਤਨ ਦੀ। ਹੁਣ ਨਾਲ ਦੇ ਪਿੰਡ ਨਗਰ ਕੀਰਤਨ ਜਾਊਗਾ, ਫਿਰ ਪਿੰਡ ਵਿੱਚ ਕਰਨਗੇ। ਲਓ ਜੀ, ਨਾਲ ਦੇ ਪਿੰਡ 'ਚ ਇਹਨਾਂ ਨੂੰ ਬੁਲਾਇਆ ਜੀ। ਹੁਣ ਨਗਰ ਕੀਰਤਨ ਦੀ ਤਿਆਰੀ ਆ ਇਹਨਾਂ ਦੀ। ਮੇਰੇ ਕੋਲ ਨਾ ਵੀ ਵੀਡੀਓ ਪਈ ਸੀ ਇਹਨਾਂ ਦੀ ਆ, ਮੈਂ ਕਿਹਾ ਚਲੋ ਯਾਦਗਿਰੀ ਰਹਿੰਦੀ ਆ, ਇਹਨੂੰ ਅਪਲੋਡ ਕੀਤਾ ਜਾਏ। ਦੇਖੋ ਜੀ, ਐ ਲੋਕੀ ਵੀ ਸੰਗਤਾਂ ਆ ਕੇ ਫੋਟੋਆਂ ਕਰਨ ਡੀਆਂ, ਆਪਣੀਆਂ ਆਪਣੀਆਂ ਵੀਡੀਓ ਬਣਾਉਣ ਡੀਆਂ। ਮੈਂ ਵੀ ਬਣਾਈ ਸੀ ਵੀ ਉਦੋਂ ਵਧੀਆ ਲੱਗਾ ਸੀ, ਹੈ ਨਾ। ਲਓ ਜੀ, ਨਗਰ ਕੀਰਤਨ ਨੇ ਚਾਲੇ ਪਾ ਤੇ ਜੇ ਵੀ ਨਾਲ ਦੇ ਪਿੰਡ ਨੂੰ ਜੀ। ਆਹ ਵੇਖੋ, ਤੁਰਦਾ ਪਿੱਛੋਂ ਟਰੈਕਟਰ ਟਰਾਲੀਆਂ ਤੇ ਆਉਣ ਡੇ ਤੇ ਹੁਣ ਨਾਲ ਦੇ ਜਾਣ ਡੇ ਆ ਜੀ। ਆਹ ਵੇਖੋ ਜੀ, ਫੁੱਲਾਂ ਵਾਲੀ ਪਾਲਕੀ 'ਚ ਸਤਿਗੁਰੂ ਆਏ ਨੇ। ਵੇਖੋ ਜੀ, ਕਿਆ ਬਾਤਾਂ। ਵੇਖੋ, ਨਾਲ ਨਾਲ ਸੰਗਤਾਂ ਵੀ ਤਿਆਰੀ ਨਾਲ ਪੂਰੀ ਨਾਲ ਆਈਆਂ ਜੀ। ਦੇਖੋ ਜੀ, ਸੋਹਣੀਆਂ ਵਾ ਵੀਡੀਓ ਵੀ, ਐ ਸੰਗਤਾਂ ਨਾਲ ਨਾਲ ਪੂਰੀ। ਲਓ ਜੀ, ਇਹ ਮੇਰੇ ਕੋਲ ਵਿਸਾਖੀ ਦੀ ਪਈ ਸੀ ਜੀ ਵੀਡੀਓ, ਪਰ ਹੁਣ ਮੈਂ ਸੋਚਿਆ ਵੀ ਪਹਿਲਾਂ ਮੈਂ ਨਾ ਨਿੱਕੇ ਨਿੱਕੇ ਸਟੋਰੀਆਂ ਪਾਈਆਂ, ਪਰ ਮੈਂ ਹੁਣ ਸੋਚਿਆ ਵੀ ਪੂਰੀ ਅਪਲੋਡ ਕੀਤੀ ਜਾਏ। ਆਪਣੀ ਆ ਵੀਡੀਓ ਬਣੀ ਆਪਣੀ ਸਾਰੀ, ਮੈਂ ਆਪਣੇ ਕੋਲ ਹੀ ਬਣਾਈ ਆ ਜੀ। ਲਓ ਜੀ, ਹੁਣ ਇਹ ਗੁਰਦੁਆਰੇ ਵਿੱਚ ਸੰਗਤਾਂ ਪਹੁੰਚ ਗਈਆਂ ਜੀ। ਵੇਖੋ ਜੀ, ਗੁਰਦੁਆਰਾ ਸਾਹਿਬ ਨਾਲ ਦੇ ਪਿੰਡ ਦਾ। ਮੌਸਮ ਵੀ ਪੂਰਾ ਸਾਫ਼ ਆ ਉਦੋਂ। ਵੇਖੋ ਜੀ, ਇੱਕ ਕਲਿੱਪ ਹੋਰ ਆ ਪਿੱਛੋਂ ਵੇਖਿਓ, ਜਦੋਂ ਪੰਜ ਪਿਆਰੇ ਆਉਂਦੇ ਆ ਹੌਲੀ ਹੌਲੀ ਤੁਰਦੇ ਨਾਲ। ਇਹਦੇ ਪਿੰਡ 'ਚ ਜਦੋਂ ਚਲੋ ਸੰਗਤਾਂ ਇਕੱਠੀਆਂ ਹੋਈਆਂ ਜੀ, ਹੈ ਨਾ। ਆਹ ਵੇਖੋ ਜੀ, ਤੁਹਾਨੂੰ ਥੋੜ੍ਹਾ ਜਿਹਾ ਜ਼ੂਮ ਕਰਕੇ ਵਿਖਾਇਆ ਮੈਂ। ਉਦੋਂ ਥੋੜ੍ਹੀ ਜਿਹੀ ਨਾ ਗਰਮੀ ਸੀ, ਥੋੜ੍ਹੀ ਥੋੜ੍ਹੀ ਜਿਹੀ, ਬਹੁਤੀ ਨਹੀਂ ਗਰਮੀ, ਹਿਸਾਬ ਦੀ ਗਰਮੀ ਸੀ ਜੀ ਉਦੋਂ।
ਇਹ ਜਦੋਂ ਫੇਰ ਮੈਂ ਪਿੱਛੇ ਕਰਕੇ ਵਿਖਾਉਣਾ, ਜਦੋਂ ਪੰਜ ਪਿਆਰੇ ਤੁਰਦੇ ਅੱਗੇ ਅੱਗੇ ਆਏ ਸੀ, ਆਹ ਵੇਖੋ, ਇਹ ਵੀ ਵੀਡੀਓ ਮੇਰੇ ਕੋਲ ਕੱਟ ਵੱਟ ਕੇ ਮੈਂ ਬਣਾਈ ਜੇ ਆਪ ਹੀ। ਬੜੇ ਚਿਰ ਦੀ ਪਈ ਸੀ ਤੇ ਮੈਂ ਸੋਚਿਆ ਵੀ ਇਹਨੂੰ ਅਪਲੋਡ ਕੀਤਾ ਜਾਏ। ਉਹ ਵੇਖੋ, ਨਾਲ ਦੇ ਪਿੰਡ ਵਾਲਿਆਂ ਨੇ ਪੂਰਾ ਸਵਾਗਤ ਕੀਤਾ ਜੀ ਨਗਰ ਕੀਰਤਨ ਦਾ। ਤੇ ਜਦੋਂ ਉੱਥੋਂ ਨਗਰ ਕੀਰਤਨ ਤੁਰਿਆ ਸੀ ਨਾ, ਉਹਦੀ ਵੀ ਤੁਹਾਨੂੰ ਮੈਂ ਅਰਦਾਸ ਸੁਣਾਵਾਂਗਾ ਪੂਰੀ ਜੀ। ਅਰਦਾਸ ਕਰਕੇ ਕਿੱਦਾਂ ਉਹਨਾਂ ਨੇ ਤੋਰਿਆ ਸੀ ਉੱਥੋਂ ਨਾਲ ਦੇ ਪਿੰਡ ਤੋਂ। ਮੈਂ ਪਿੱਛੇ ਕਲਿੱਪ ਲਾਉਣਾ ਜੀ ਕੱਟ ਕੇ ਉਹਦੀ, ਵੇਖ ਲਿਓ। ਉਹ ਵੇਖੋ ਸੰਗਤਾਂ, ਵੇਖੋ ਜੀ, ਹੁਣ ਐ ਗੁਰਦੁਆਰਾ ਆਪਣਾ ਸੰਗਤਾਂ ਨਾਲ ਐ ਪੂਰਾ ਵੇਖਿਓ, ਰੌਣਕਾਂ ਲੱਗੀਆਂ ਪੂਰੀਆਂ ਜੀ। ਹੁਣ ਤੇ ਅੱਗੇ ਤਿਉਹਾਰ ਹੀ ਆ ਜੀ, ਬਸ ਇਹ ਸ਼ਹੀਦੀ ਦਿਨਾਂ ਤੋਂ ਬਾਅਦ ਅੱਗੇ ਤਿਉਹਾਰਾਂ ਦੇ ਤਿਉਹਾਰ ਹੀ ਆ ਜੀ ਅੱਗੇ ਸਾਰੇ ਹੀ। ਆਹ ਵੇਖਿਓ ਜੀ, ਇੱਦਾਂ ਪਿੱਛੋਂ ਕਲਿੱਪ ਆ ਜਦੋਂ ਸਤਿਗੁਰੂ ਐਂ ਗੱਡੀ 'ਚ, ਆਹ ਵੇਖੋ ਜੀ। ਇੱਦਾਂ ਪੰਜ ਪਿਆਰੇ ਇੱਦਾਂ, ਉਹ ਵੇਖੋ ਪਾਲਕੀ ਸਾਹਿਬ ਵੀ ਆ ਗਈ ਜੇ ਜੀ।
ਤੁਮਰੀ ਜਾਣੀ।
ਨਾਨਕ
ਦਾਸ ਸਦਾ ਗੁਰਬਾਣੀ।
ਤੁਮਰੀ ਗਤ
ਮਿਤ ਨੀ ਜਾਣੀ। ਦਾਸ ਸਦਾ ਗੁਰਬਾਣੀ।
ਬੋਲੋ ਜੀ ਸਤਿਨਾਮ ਸ੍ਰੀ ਵਾਹਿਗੁਰੂ, ਬੋਲੋ ਜੀ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਇ, ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਧੰਨ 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 ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਠ ਦੀਦਾਰ ਜੀ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਖੱਟੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ। ਹੋਰ ਅਨੇਕਾਂ ਸਿੰਘ ਸਿੰਘਣੀਆਂ ਜਿਨ੍ਹਾਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਜਿਨ੍ਹਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ।
ਦਸਵੇਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ। ਚਿਤ ਆਵਨ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਿਆਇ। ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਰਹਿਤ ਦਾਨ, ਕੇਸ ਦਾਨ, ਵਿਵੇਕ ਦਾਨ, ਸਾਹੋ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਕੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਦਾ ਰਾਖਾ ਅਕਾਲ ਪੁਰਖ ਵਾਹਿਗੁਰੂ ਜੀ। ਹੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਹੋਰ ਅਨੇਕਾਂ ਗੁਰਦੁਆਰੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਤਿਨ੍ਹਾਂ ਦੇ ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ ਜੀ, ਨਿਤਾਣਿਆਂ ਦੇ ਤਾਣ ਸਤਿਗੁਰੂ ਜੀ, ਨਿਆਸਰਿਆਂ ਦਾ ਆਸਰਾ, ਨਿਓਟਿਆਂ ਦੀ ਓਟ, ਨਿਥਾਵਿਆਂ ਦੇ ਥਾਮ, ਗਰੀਬ ਨਵਾਜ ਸਤਿਗੁਰੂ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਆਪ ਜੀਆਂ ਦੇ ਚਰਨ ਕਮਲਾਂ ਪਾਸ ਸਮੂਹ ਨਗਰ ਦੀਆਂ ਸੰਗਤਾਂ ਵੱਲੋਂ ਅਰਦਾਸ ਬੇਨਤੀ ਹੈ ਮਹਾਰਾਜ, ਆਪ ਜੀ ਕਿਰਪਾ ਕਰਦੇ ਹੋ ਸੋਹਣੇ ਤਖਤਾਂ ਤੇ ਪ੍ਰਕਾਸ਼ਮਾਨ ਹੋ ਕੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇਣ ਦੀ ਕਿਰਪਾਲਤਾ ਕਰ ਰਹੇ ਹੋ ਮਹਾਰਾਜ। ਖਾਲਸਾ ਅਕਾਲ ਪੁਰਖ ਕੀ ਫੌਜ, ਸਭ ਸਿਉ ਖਾਲਸਾ ਪਰਮਾਤਮਾ ਕੀ ਮੌਜ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਆਪ ਜੀ ਦਾ ਇੱਕ ਇਤਿਹਾਸਕ ਦਿਹਾੜਾ, ਜਿਸ ਦਿਨ ਆਪ ਜੀ ਨੇ ਪੰਜ ਪਿਆਰਿਆਂ ਦੀ ਚੋਣ ਕਰਕੇ ਖਾਲਸੇ ਪੰਥ ਦੀ ਸਥਾਪਨਾ ਅਨੰਦਪੁਰ ਸਾਹਿਬ ਵਿਖੇ ਕੀਤੀ ਸੀ ਮਹਾਰਾਜ। ਖਾਲਸਾ ਪੰਥ ਦੇ ਸਥਾਪਨਾ ਦਿਹਾੜੇ ਨੂੰ ਸਮਰਪਿਤ ਸਮੂਹ ਨਗਰ ਦੀਆਂ ਸੰਗਤਾਂ ਵੱਲੋਂ ਨਗਰ ਕੀਰਤਨ ਦਾ ਉਪਰਾਲਾ ਕੀਤਾ ਹੈ ਮਹਾਰਾਜ। ਇਸ ਵੇਲੇ ਪੰਜ ਪਿਆਰੇ ਸਾਹਿਬਾਨ ਅਤੇ ਆਪ ਜੀ ਦੀਆਂ ਸੰਗਤਾਂ ਆਪ ਜੀ ਦੇ ਚਰਨਾਂ ਵਿੱਚ ਆਗਿਆ ਲੈਣ ਵਾਸਤੇ ਹਾਜ਼ਰ ਹੋਈਆਂ ਹਨ ਮਹਾਰਾਜ। ਕਿਰਪਾ ਕਰੋ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪਣੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਹੇਠ ਸੰਗਤਾਂ ਨੂੰ ਨਗਰ ਕੀਰਤਨ ਆਰੰਭ ਕਰਨ ਦੀ ਆਗਿਆ ਬਖਸ਼ੋ ਮਹਾਰਾਜ। ਕਿਰਪਾ ਕਰਨੀ, ਸਮੂਹ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਜੀ, ਕਦਮ ਕਦਮ ਲੇਖੇ ਲਾਉਣਾ, ਆਪਣੇ ਚਰਨਾਂ ਨਾਲ ਜੋੜਨ ਦੀ ਕਿਰਪਾਲਤਾ ਕਰਨੀ, ਘਰੋਂ ਘਰੋਂ ਸਿੱਖੀ ਸਿਦਕ ਭਰੋਸਾ, ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਿਹਾਲ ਕਰਨਾ ਮਹਾਰਾਜ। ਮਤ ਮਾਈ ਭਾਈ ਬਾਲ ਬਿਰਧ ਜਿਨ੍ਹਾਂ ਨੇ ਆਪ ਜੀਆਂ ਦੇ ਚਰਨਾਂ ਦੀ ਹਾਜ਼ਰੀ ਭਰੀ ਹੈ, ਹਾਜ਼ਰੀ ਦਰ ਪ੍ਰਵਾਨ ਕਰਨੀ, ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ।
ਆਪ ਜੀ ਦੀਆਂ ਸੰਗਤਾਂ ਦਾ ਨਗਰ ਕੀਰਤਨ, ਸਮੂਹ ਨਗਰ ਦੀਆਂ ਪਰਿਕਰਮਾ ਕਰਨੀਆਂ ਹਨ। ਮਹਾਰਾਜ ਕਿਰਪਾ ਕਰਨੀ, ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਕਿਸੇ ਪ੍ਰਕਾਰ ਦਾ ਕੋਈ ਵਿਘਨ ਨਾ ਪੈਣ ਦੇਣਾ, ਸੰਗਤਾਂ ਨੂੰ ਸੇਵਾ ਕਰਨ ਦਾ ਉਦਮ ਬਲ ਬਖਸ਼ਿਸ਼ ਕਰਨਾ, ਆਪਣਾ ਨਾਮ ਜਪਣ ਦਾ ਉਦਮ ਬਲ ਬਖਸ਼ਿਸ਼ ਕਰਨਾ। ਮਹਾਰਾਜ ਕਰੋ ਕਿਰਪਾ ਜੀ। ਚੱਲਦੇ ਪ੍ਰਵਾਹਾਂ ਵਿੱਚੋਂ ਹੁਕਮਨਾਮਾ ਬਖਸ਼ਿਸ਼ ਕਰਕੇ ਨਗਰ ਕੀਰਤਨ ਆਰੰਭ ਕਰਨ ਦੀ ਆਗਿਆ ਬਖਸ਼ਿਓ ਜੀ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ। ਨਾਨਕ ਨਾਮ ਤੇਰੇ ਭਾਣੇ ਸਰਬੱਤ ਦਾ ਭਲਾ। ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਜੈਕਾਰੇ ਬੁਲਾਵੇ ਨਿਹਾਲ ਹੋ ਜਾਵੇ, ਸਤਿਗੁਰਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਸ ਕਢਾ ਦੇ ਯਾਰ ਕਈ।
ਕਈ ਜਾਣ ਕਮੀ ਕਤਰਾਈ ਅਤੇ ਦੇਂਦੇ ਜਾਣ ਦੁਹਾਈ, ਆਖਣ ਅੱਜ ਸ਼ਾਮਤ ਆਈ। ਕੁਝ ਹੋ ਗਿਆ ਸਤਿਗੁਰ ਭੋਲੇ ਨੂੰ ਪਿਆ ਫਿਕਰ, ਪਿਆ ਫਿਕਰ ਠੱਗਾਂ ਦੇ ਟੋਲੇ ਨੂੰ ਪਿਆ ਫਿਕਰ।
ਦੋ ਛੱਡੇ ਬਾਲ ਦੇ ਪਾਟੇ, ਫੁਲਕਿਆਂ ਦੇ ਨਹੀਂ ਸਨ ਕਾਟੇ, ਨਾ ਮੁੜ ਜਿਨ੍ਹਾਂ ਦੇ ਗਾਟੇ। ਗੱਲ ਸੁਣ ਕੇ ਹੋਏ ਬਿਮਾਰ ਗਏ, ਗਏ ਨੱਸ, ਗਏ ਨੱਸ ਕਢਾ ਦੇ ਯਾਰ ਕਈ।
ਵਿੱਚ ਸਨ ਜੋ ਲੋਕ ਪਖੰਡੀ, ਉਹ ਸਭ ਪਕੜ ਗਏ ਡੰਡੀ। ਕੰਮ ਜਾਣ ਗੁਰਾਂ ਦਾ ਭੰਡੀ, ਪੜ ਸੱਦਦੇ ਕੀਰਤਨ ਸੋਲੇ ਨੂੰ ਪਿਆ ਫਿਕਰ, ਪਿਆ ਫਿਕਰ ਠੱਗਾਂ ਦੇ ਟੋਲੇ ਨੂੰ ਪਿਆ ਫਿਕਰ।
ਸਭ ਪੂਜ ਜੋਗ ਪੁਰਾਰੀ, ਸਭ ਤੁਰ ਗਏ ਵਾਰੋ ਵਾਰੀ, ਨਸ਼ੇ ਕਰਕੇ ਫੁੱਲ ਤਿਆਰੀ, ਗਏ ਮਰ ਗਏ ਪਾਉਂਦੇ ਵਾਰ ਕਈ, ਗਏ ਨੱਸ, ਗਏ ਨੱਸ ਕਢਾ ਦੇ ਯਾਰ ਕਈ।
ਨਿਤ ਲਾਉਣ ਕੜਾਹ ਨੂੰ ਗੱਫੇ, ਪੂਜਾ ਨੂੰ ਮਾਰਨ ਜੱਫੇ, ਹੁਣ ਕਹਿਣ ਮੌਤ ਕਿਉਂ ਝੱਟੇ, ਚਲੋ ਫੇਰ ਮੁੜਾਂਗੇ ਹੋਲੇ ਨੂੰ ਪਿਆ ਫਿਕਰ, ਪਿਆ ਫਿਕਰ ਠੱਗਾਂ ਦੇ ਟੋਲੇ ਨੂੰ ਪਿਆ ਫਿਕਰ।
ਗਿਆਨੀ ਪਾਈ, ਇੱਕ ਦੂਜੇ ਦੇ ਨਾ ਡਾਈ, ਮੈਂ ਤਾਂ ਅੱਜ ਆਫਤ ਆਈ, ਹੱਥ ਜੋੜ ਕੇ ਕਰਨ ਪੁਕਾਰ ਕਈ, ਗਏ ਨੱਸ, ਗਏ ਨੱਸ ਕਰਾ ਦੇ ਯਾਰ ਕਈ, ਗਏ ਨੱਸ, ਗਏ ਨੱਸ ਕਰਾ ਦੇ ਯਾਰ ਕਈ।
ਸਾਹਿਬਾਂ ਦੇ ਦਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਸਮੂਹ ਨਾਨਕ ਲੇਵਾ ਸੰਗਤਾਂ ਨਰਮ ਨੰਗਲ ਤੋਂ ਗੁਰਦੁਆਰਾ ਸਾਹਿਬ ਵਿਖੇ ਰਵਾਨਾ ਹੋਣ ਲੱਗਿਆ। ਗੁਰੂ ਸਾਹਿਬਾਂ ਦੇ ਦਰ ਤੇ ਅਰਦਾਸ ਬੇਨਤੀ ਕੀਤੀ ਸੀ, ਯਾਤਰਾ ਸਫਲ ਹੋਵੇ। ਆਈਆਂ ਸੰਗਤਾਂ ਦੀ ਆਓ ਭਗਤ ਵਾਸਤੇ ਪ੍ਰਬੰਧਕ ਵੀਰਾਂ ਨੇ ਉਪਰਾਲਾ ਕਰਕੇ ਜਿੰਨੀ ਕੁ ਮਹਾਰਾਜ ਨੇ ਸਮਰੱਥਾ ਬਖਸ਼ੀ ਸੀ, ਉਹਦੇ ਵਿੱਚ ਰਹਿ ਕੇ ਗੁਰੂ ਘਰ ਦੀ ਸੇਵਾ ਨਿਭਾ ਰਹੇ ਨੇ। ਆਹ ਗੁਰੂ ਦੇ ਪਿਆਰਿਓ, ਵਿਸਾਖੀ ਦੇ ਦਿਹਾੜੇ ਨੂੰ ਮੁੱਖ ਰੱਖ ਕੇ ਨਾਨਕ ਲੇਵਾ ਸੰਗਤਾਂ ਕੱਲ੍ਹ ਪਰਸੋਂ ਤੋਂ ਬੜੇ ਉਤਸ਼ਾਹ ਦੇ ਨਾਲ ਟਰਾਲੀਆਂ ਟਰੈਕਟਰਾਂ ਵਿੱਚ ਸੰਗਤਾਂ ਨੂੰ ਬਹਾ ਕੇ ਅਨੰਦਪੁਰ ਨੂੰ ਰਵਾਨਾ ਹੋ ਰਹੀਆਂ ਨੇ। 1699 ਦੀ ਵਿਸਾਖੀ ਦਾ ਜਿਹੜਾ ਪਹਿਲਾ ਗੁਰੂ ਸਾਹਿਬਾਂ ਨੇ ਉਪਰਾਲਾ ਕਰਕੇ ਪੰਜਾਂ ਪਿਆਰਿਆਂ ਦੀ ਗਵਾਹੀ ਦੇ ਉਹਨੇ ਅੰਮ੍ਰਿਤ ਸੰਚਾਰ ਦੀ ਦਾਤ ਬਖਸ਼ਿਸ਼ ਕੀਤੀ ਹੈ। ਉਹਦੇ ਸੰਬੰਧ ਵਿੱਚ ਕੋਈ ਚਾਰ ਲਾਈਨਾਂ ਪੌੜੀ ਛੰਦ ਵਿੱਚ ਮੇਰੇ ਸਾਥੀਆਂ ਨੇ ਇਹਨੂੰ ਬਿਆਨ ਕਰਦੇ ਨੇ।
ਵੇਖੋ ਸੰਗਤਾਂ ਆ ਰਹੀਆਂ ਆਨੰਦਪੁਰ ਦੇ ਵੱਲੇ, ਦਰਸ਼ਨ ਕਰਨੇ ਵਾਸਤੇ ਸੰਗ ਰਲ ਕੇ ਚੱਲੇ। ਦਰਸ਼ਨ ਕਰਨੇ ਵਾਸਤੇ ਸੰਗ ਰਲ ਕੇ ਚੱਲੇ।
ਖਾ ਕੇ ਕੰਮ ਤਿਆਗ ਕੇ ਤੇ ਵਾਟਾਂ ਲਾਈਆਂ, ਦੂਰ ਦੂਰੋਂ ਸੰਗਤਾਂ ਦਰਸ਼ਨ ਨੂੰ ਆਈਆਂ, ਦੂਰ ਦੂਰੋਂ ਸੰਗਤਾਂ ਦਰਸ਼ਨ ਨੂੰ ਆਈਆਂ।
ਤੁਰ ਪਏ ਬੱਚੇ ਬੀਵੀਆਂ ਕਈ ਫਿਰਨ ਨਹਾਉਂਦੇ, ਜਾਣਾ ਅਨੰਦਪੁਰ ਸਾਹਿਬ ਨੂੰ ਝੱਟ ਚਾਲੇ ਪਾਉਂਦੇ। ਜਾਣਾ ਅਨੰਦਪੁਰ ਸਾਹਿਬ ਨੂੰ ਝੱਟ ਚਾਲੇ ਪਾਉਂਦੇ।
100 ਲੱਖਾਂ ਦੇ ਪੈਣ ਦੇ ਦੁੱਧ ਪੀਂਦੇ ਗਾਈਆਂ, ਦੂਰੋਂ ਦੂਰੋਂ ਸੰਗਤਾਂ ਦਰਸ਼ਨ ਨੂੰ ਆਈਆਂ, ਦੂਰੋਂ ਦੂਰੋਂ ਸੰਗਤਾਂ ਦਰਸ਼ਨ ਨੂੰ ਆਈਆਂ।
ਗੁਰੂ ਘਰ ਦੇ ਸ਼ਰਧਾਲੂ ਭਾਈ ਬਲਜੀਤ ਸਿੰਘ ਜੀ ਵੀਰਾਂ ਨੂੰ ਮਾਣ ਦੇ ਕੇ ਗਏ ਨੇ, ਸਾਹਿਬਾਂ ਕਿਰਪਾ ਕਰਨੀ, ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਮਨੋ ਕਾਮਨਾਵਾਂ ਭਾਵਨਾਵਾਂ ਪੂਰਨ ਸੰਪੂਰਨ ਹੋਣ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਹੋਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਕਾਹਲੇ ਕਦਮੀਂ ਜਾਵੰਦੇ ਕੋਈ ਕੰਮ ਜ਼ਰੂਰੀ, ਜਿਹੜਾ ਸ਼ਰਧਾ ਰੱਖਦਾ ਹੋ ਜੂ ਆਸਾ ਪੂਰੀ। ਜਿਹੜਾ ਸ਼ਰਧਾ ਰੱਖਦਾ ਹੋ ਜੂ ਆਸਾ ਪੂਰੀ।
ਜੋ ਰਸਤੇ ਵਿੱਚ ਤੇਰਾ ਉਹ ਪੂਰਨ ਖਾਈਆਂ, ਦੂਰ ਦੂਰ ਸੰਗਤਾਂ ਦਰਸ਼ਨ ਨੂੰ ਆਈਆਂ, ਦੂਰ ਦੂਰ ਸੰਗਤਾਂ ਦਰਸ਼ਨ ਨੂੰ ਆਈਆਂ।
ਮੇਰਾ ਮੁਝ ਮੈਂ ਕਿਛ ਨਹੀਂ, ਸਭ ਕੁਛ ਹੈ ਤੇਰਾ। ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ।